ਇਹ ਜਿਹੜੀ ਪ੍ਰੀਗੈਬਲਿਨ ਹੈਗੀ ਹੈ ਜੀ, ਇਹ ਪਚੱਤਰ ਮਿਲੀਗ੍ਰਾਮ ਤੱਕ ਵਾਲੀ ਜਿਹੜੀ ਦਵਾਈ ਹੈ, ਇਹ ਯੂਜ਼ ਹੁੰਦੀ ਹੈਗੀ ਸੀਜ਼ਰਸ ਦੇ ਵਿੱਚ, ਦੌਰਿਆਂ ਦੇ ਵਿੱਚ, ਮਿਰਗੀ ਦੇ ਵਿੱਚ, ਔਰ ਉਹਦੇ ਵਿੱਚ ਵੀ ਸੈਕਿੰਡ ਜਾਂ ਥਰਡ ਲਾਈਨ ਡਰੱਗ ਦੇ ਤੌਰ ਦੇ ਉੱਤੇ ਯੂਜ਼ ਹੁੰਦੀ ਹੈਗੀ ਜਾਂ ਨਿਊਰੋਪੈਥੀਜ਼ ਦੇ ਵਿੱਚ ਯੂਜ਼ ਹੁੰਦੀ ਹੈਗੀ ਹੈਗੀ। ਨਹੀਂ ਨਹੀਂ, ਇਸ ਨੂੰ ਮਿਸਯੂਜ਼ ਕੀਤਾ ਜਾ ਰਿਹਾ ਸੀਗਾ ਔਰ ਇਹਨੂੰ ਨਸ਼ੇ ਦੇ ਤੌਰ ਦੇ ਉੱਤੇ ਲਿੱਤਾ ਜਾ ਰਿਹਾ ਸੀਗਾ ਆਪਣੀ ਕਿੱਕ ਲੈਣ ਲਈ ਨਸ਼ੇ ਦੇ ਵਾਸਤੇ, ਜਿਹੜੀ ਤਿੰਨ ਸੌ ਮਿਲੀਗ੍ਰਾਮ ਵਾਲੀ ਸੀਗੀ, ਔਰ ਉਸ ਦਾ ਮਿਸਯੂਜ਼ ਨੂੰ ਰੋਕਣ ਦੇ ਵਾਸਤੇ ਇਸ ਨੂੰ ਮਾਨਯੋਗ ਡੀਸੀ ਸਾਹਿਬ ਨੇ ਇਹਦੇ ਆਦੇਸ਼ ਕੀਤੇ। ਦੇਖੋ, ਮਿਸਯੂਜ਼ ਤਾਂ ਸਭ ਤੋਂ ਪਹਿਲੀ ਗੱਲ ਤਾਂ ਜਦੋਂ ਲਗਾਤਾਰ ਖਾਂਦਾ ਰਹੇਗਾ ਤਾਂ ਉਹਦੀ ਡਿਪੈਂਡੈਂਸ ਹੋਏਗੀ, ਉਸ ਦੇ ਉੱਤੇ ਨਿਰਭਰ ਹੋ ਜਾਏਗਾ ਆਪਣਾ, ਉਸ ਦੇ ਉੱਤੇ ਨਿਰਭਰ ਹੋ ਕੇ ਉਸ ਤੋਂ ਬਾਅਦ ਸਭ ਤੋਂ ਵੱਡੀ ਇਹਦੀ ਚੀਜ਼ ਹੈਗੀ ਹੈਗੀ ਯੰਗ ਏਜ ਦੇ ਉੱਤੇ ਜਦੋਂ ਨਿਰਭਰ ਹੋ ਜਾਂਦੇ ਨੇ ਤਾਂ ਜਿਗਰ ਦੇ ਉੱਤੇ, ਲਿਵਰ ਦੇ ਉੱਤੇ, ਕਿਡਨੀ ਦੇ ਉੱਤੇ, ਗੁਰਦਿਆਂ ਦੇ ਉੱਤੇ ਇਸ ਦਾ ਬਹੁਤ ਜ਼ੋਰ ਤੇ ਨੁਕਸਾਨ ਪੈਂਦਾ ਹੈਗਾ। ਔਰ ਜਿਹੜਾ ਪਹਿਲਾਂ ਹੀ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਸਾਡੇ ਹਾਈਪਰਟੈਂਸ਼ਨ ਕਰਕੇ, ਡਾਇਬੀਟੀਜ਼ ਦੇ ਕਰਕੇ ਡਾਇਲਿਸਿਸ ਦੇ ਉੱਤੇ ਬਹੁਤ ਪ੍ਰੈਸ਼ਰ ਹੈਗਾ। ਨਹੀਂ ਜੀ, ਦੇਖੋ, ਜਿਹੜੀ ਚੀਜ਼ ਨਸ਼ੇ ਦੇ ਤੌਰ ਤੇ ਲਿੱਤੀ ਜਾਏਗੀ ਉਹ ਤਾਂ ਕਿਸੇ ਵੀ ਉਮਰ ਦੇ ਵਿੱਚ ਨੁਕਸਾਨ ਪਹੁੰਚਾਏਗੀ ਪਹੁੰਚਾਏਗੀ ਔਰ ਉਹਦੇ ਵਿੱਚੋਂ ਵਾਂਝਾ ਦੂਰ ਰਹਿਣਾ ਚਾਹੀਦਾ।
ਸੋ ਲਗਾਤਾਰ ਸਿਹਤ ਵਿਭਾਗ ਦੇ ਵੱਲੋਂ ਕੁਝ ਦਵਾਈਆਂ ਦੇ ਉੱਪਰ ਬੈਨ ਲਗਾਇਆ ਗਿਆ। ਪਿਛਲੇ ਦਿਨਾਂ ਦੇ ਵਿੱਚ ਵੀ ਕੁਝ ਦਵਾਈਆਂ ਜਿਹੜੀਆਂ ਬੰਦ ਕੀਤੀਆਂ ਗਈਆਂ ਸਨ, ਪਰ ਹੁਣ ਇਸ ਬਾਰੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਪ੍ਰੀਗੈਬਲਿਨ ਨਾਮ ਦੇ ਇੱਕ ਮੈਡੀਸਨ ਨੂੰ ਜਿਹੜਾ ਕਿ ਉਹ ਬੰਦ ਕੀਤਾ ਗਿਆ, ਜਿਸ ਦੀ ਮੈਨੂਫੈਕਚਰਿੰਗ ਦੇ ਉੱਪਰ ਵੀ ਰੋਕ ਲਗਾਈ ਹੈ। ਹਾਲਾਂਕਿ ਗੱਲ ਕੀਤੀ ਜਾਵੇ ਇਹਦੀ ਇੱਕ ਮਿਆਰ ਜਿਹੜੀ ਕੀ ਹੈ ਦਾਇਰ ਕਰ ਦਿੱਤੀ ਗਈ ਹੈ ਕਿ ਪਚੱਤਰ ਐਮ ਜੀ ਤੱਕ ਜਿਹੜੀ ਮੈਡੀਸਨ ਉਹ ਵਿਕ ਸਕਦੀ ਹੈ, ਉਹ ਕੈਮਿਸਟ ਜਾਂ ਸ਼ਾਪਸ ਦੇ ਉੱਪਰ ਵੀ ਹੋਏਗੀ ਤੇ ਉਹਦੀ ਮੈਨੂਫੈਕਚਰਿੰਗ ਵੀ ਜਿਹੜੀ ਉਹ ਜਾਰੀ ਰਹੇਗੀ, ਪਰ ਇਸ ਤੋਂ ਵੱਧ ਐਮ ਜੀ ਵਾਲੀਆਂ ਜਿਹੜੀਆਂ ਇਹ ਦਵਾਈ ਹੈ ਪ੍ਰੀਗੈਬਲਿਨ, ਉਹ ਜਿਹੜੀ ਕੀ ਹੈ ਬੈਨ ਕਰ ਦਿੱਤੀ ਗਈ। ਆਖਰ ਇਹਦਾ ਕਾਰਨ ਕੀ ਰਿਹਾ ਤੇ ਕਿਉਂ ਇਸ ਦੇ ਉੱਪਰ ਰੋਕ ਲਗਾਈ ਗਈ ਹੈ? ਸਾਡੇ ਨਾਲ ਸਿਵਲ ਸਰਜਨ ਡਾਕਟਰ ਜਤਿੰਦਰ ਕਾਂਸਲ ਮੌਜੂਦ ਨੇ, ਗੱਲਬਾਤ ਉਹਨਾਂ ਕਰਨੀ। ਡਾਕਟਰ ਸਾਹਿਬ, ਸਵਾਗਤ ਹੈ ਪਹਿਲਾਂ ਚੈਨਲ।
ਧੰਨਵਾਦ ਜੀ।
ਡਾਕਟਰ ਸਾਹਿਬ, ਪ੍ਰੀਗੈਬਲਿਨ ਦੀ ਗੱਲ ਕੀਤੀ ਜਾ ਰਹੀ ਹੈ, ਅਕਸਰ ਇਹ ਦਵਾਈਆਂ ਹੋਰ ਵੀ ਬੰਦ ਕੀਤੀਆਂ ਨੇ, ਪਰ ਇਹ ਜਿਹੜੀ ਦਵਾਈ ਬੰਦ ਕੀਤੀ ਗਈ ਤੇ ਮਿਆਰ ਕੀਤੀ ਗਈ ਇੱਕ ਕਿ ਪਚੱਤਰ ਐਮ ਜੀ ਤੱਕ ਜਿਹੜੀ ਹੈ ਡਾਕਟਰਸ ਦੇ ਸਕਦੇ ਨੇ ਤੇ ਪੇਸ਼ੈਂਟ ਉਹਨੂੰ ਖਾ ਵੀ ਸਕਦਾ। ਆਖਰ ਕਿਸ ਚੀਜ਼ ਵਾਸਤੇ ਯੂਜ਼ ਹੁੰਦੀ ਸੀ ਦਵਾਈ?
ਇਹ ਜਿਹੜੀ ਪ੍ਰੀਗੈਬਲਿਨ ਹੈਗੀ ਹੈ ਜੀ, ਇਹ ਪਚੱਤਰ ਮਿਲੀਗ੍ਰਾਮ ਤੱਕ ਵਾਲੀ ਜਿਹੜੀ ਦਵਾਈ ਹੈ, ਇਹ ਯੂਜ਼ ਹੁੰਦੀ ਹੈਗੀ ਸੀਜ਼ਰਸ ਦੇ ਵਿੱਚ, ਦੌਰਿਆਂ ਦੇ ਵਿੱਚ, ਮਿਰਗੀ ਦੇ ਵਿੱਚ, ਔਰ ਉਹਦੇ ਵਿੱਚ ਵੀ ਸੈਕਿੰਡ ਜਾਂ ਥਰਡ ਲਾਈਨ ਡਰੱਗ ਦੇ ਤੌਰ ਦੇ ਉੱਤੇ ਯੂਜ਼ ਹੁੰਦੀ ਹੈਗੀ ਜਾਂ ਨਿਊਰੋਪੈਥੀਜ਼ ਦੇ ਵਿੱਚ ਯੂਜ਼ ਹੁੰਦੀ ਹੈਗੀ ਹੈਗੀ, ਔਰ ਇਹਦੀ ਪਚੱਤਰ ਮਿਲੀਗ੍ਰਾਮ ਦੀ ਮਾਤਰਾ ਹੀ ਦਿੱਤੀ ਜਾ ਸਕਦੀ ਹੈਗੀ ਹੈਗੀ ਔਰ ਉਸ ਦੇ ਵਿੱਚ ਸਵੇਰੇ ਸ਼ਾਮ ਦੀ ਡੋਜ਼ 'ਚ ਦੋ ਵਾਰੀ ਦੇ ਵਿੱਚ, ਤਿੰਨ ਵਾਰੀ ਦੇ ਵਿੱਚ ਜੀ।
ਸਰ, ਅਗਰ ਵੱਧ ਡੋਜ਼ ਦੀ ਗੱਲ ਕੀਤੀ ਜਾਵੇ ਤਾਂ ਨੁਕਸਾਨ ਕੀ ਨੇ ਇਸ ਦੇ, ਕਿਉਂਕਿ ਲਗਾਤਾਰ ਇਸ ਨੂੰ ਦੇਖਿਆ ਰਿਹਾ ਐਡਿਕਟਿਵਨੈਸ ਦੇ ਨਾਲ, ਕੋਈ ਨਸ਼ੇ ਦੇ ਨਾਲ ਜੋੜਿਆ ਜਾ ਰਿਹਾ, ਇਹੀ ਕਾਰਨ ਹੈ, ਕੁਝ ਹੋਰ ਵੀ ਕਾਰਨ?
ਨਹੀਂ ਨਹੀਂ, ਇਸ ਨੂੰ ਮਿਸਯੂਜ਼ ਕੀਤਾ ਜਾ ਰਿਹਾ ਸੀਗਾ ਔਰ ਇਹਨੂੰ ਨਸ਼ੇ ਦੇ ਤੌਰ ਦੇ ਉੱਤੇ ਲਿੱਤਾ ਜਾ ਰਿਹਾ ਸੀਗਾ ਆਪਣੀ ਕਿੱਕ ਲੈਣ ਲਈ ਨਸ਼ੇ ਦੇ ਵਾਸਤੇ, ਜਿਹੜੀ ਤਿੰਨ ਸੌ ਮਿਲੀਗ੍ਰਾਮ ਵਾਲੀ ਸੀਗੀ, ਔਰ ਉਸ ਦਾ ਮਿਸਯੂਜ਼ ਨੂੰ ਰੋਕਣ ਦੇ ਵਾਸਤੇ ਇਸ ਨੂੰ ਮਾਨਯੋਗ ਡੀਸੀ ਸਾਹਿਬ ਨੇ ਇਹਦੇ ਆਦੇਸ਼ ਕੀਤੇ।
ਬਿਲਕੁਲ ਸਰ, ਮਿਸਯੂਜ਼ ਦੇ ਬਾਅਦ ਕਿਸ ਤਰੀਕੇ ਦੇ ਨੁਕਸਾਨ ਨੇ ਸਰੀਰ ਨੂੰ ਪਹੁੰਚ ਸਕਦੇ ਨੇ, ਇਹਦੇ ਬਾਰੇ ਵੀ ਜਾਣਕਾਰੀ।
ਦੇਖੋ, ਮਿਸਯੂਜ਼ ਤਾਂ ਸਭ ਤੋਂ ਪਹਿਲੀ ਗੱਲ ਤਾਂ ਜਦੋਂ ਲਗਾਤਾਰ ਖਾਂਦਾ ਰਹੇਗਾ ਤਾਂ ਉਹਦੀ ਡਿਪੈਂਡੈਂਸ ਹੋਏਗੀ, ਉਸ ਦੇ ਉੱਤੇ ਨਿਰਭਰ ਹੋ ਜਾਏਗਾ ਆਪਣਾ, ਉਸ ਦੇ ਉੱਤੇ ਨਿਰਭਰ ਹੋ ਕੇ ਉਸ ਤੋਂ ਬਾਅਦ ਸਭ ਤੋਂ ਵੱਡੀ ਇਹਦੀ ਚੀਜ਼ ਹੈਗੀ ਹੈਗੀ ਯੰਗ ਏਜ ਦੇ ਉੱਤੇ ਜਦੋਂ ਨਿਰਭਰ ਹੋ ਜਾਂਦੇ ਨੇ ਤਾਂ ਜਿਗਰ ਦੇ ਉੱਤੇ, ਲਿਵਰ ਦੇ ਉੱਤੇ, ਕਿਡਨੀ ਦੇ ਉੱਤੇ, ਗੁਰਦਿਆਂ ਦੇ ਉੱਤੇ ਇਸ ਦਾ ਬਹੁਤ ਜ਼ੋਰ ਤੇ ਨੁਕਸਾਨ ਪੈਂਦਾ ਹੈਗਾ। ਔਰ ਜਿਹੜਾ ਪਹਿਲਾਂ ਹੀ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਸਾਡੇ ਹਾਈਪਰਟੈਂਸ਼ਨ ਕਰਕੇ, ਡਾਇਬੀਟੀਜ਼ ਦੇ ਕਰਕੇ ਡਾਇਲਿਸਿਸ ਦੇ ਉੱਤੇ ਬਹੁਤ ਪ੍ਰੈਸ਼ਰ ਹੈਗਾ। ਇਹ ਹੋਰ ਇੱਕ ਯੂਥ ਸਾਡੇ ਉੱਤੇ ਸੋਸ਼ਲ, ਫਿਜ਼ੀਕਲ, ਇਮੋਸ਼ਨਲ ਬੋਝ ਬਣੇਗਾ, ਉਸ ਨੂੰ ਰੋਕਣ ਦੇ ਵਾਸਤੇ ਇਸ ਨੂੰ ਕੀਤਾ।
ਉਹ ਲੱਗਦਾ ਵੀ ਕੁਝ ਏਜ ਇਹਦੇ ਉੱਪਰ ਇਫੈਕਟ ਕਰਦੀ ਹੈ, ਕਿੰਨੀ ਕੁ ਏਜ ਤੱਕ ਜਿਹੜਾ ਬੰਦਾ ਉਹ ਖਾ ਸਕਦਾ ਹੈ? ਕਿ ਨੌਜਵਾਨਾਂ ਵਾਸਤੇ ਇਹ ਜ਼ਿਆਦਾ ਹਾਨੀਕਾਰਕ ਹੈ ਜਾਂ ਜਿਹੜੇ ਬਜ਼ੁਰਗ ਨੇ ਕਈ ਵਾਰ ਉਹਨਾਂ ਦੇ ਵੱਲੋਂ ਵੀ ਐਡਿਕਟ ਇਹਦੀ ਕੀਤੀ ਜਾਂਦੀ ਹੈ, ਕਿ ਇੱਕ ਏਜ ਇਫੈਕਟ ਕੁਝ ਮੈਟਰ ਕਰਦਾ ਇਹਦੇ ਵਿੱਚ?
ਨਹੀਂ ਜੀ, ਦੇਖੋ, ਜਿਹੜੀ ਚੀਜ਼ ਨਸ਼ੇ ਦੇ ਤੌਰ ਤੇ ਲਿੱਤੀ ਜਾਏਗੀ ਉਹ ਤਾਂ ਕਿਸੇ ਵੀ ਉਮਰ ਦੇ ਵਿੱਚ ਨੁਕਸਾਨ ਪਹੁੰਚਾਏਗੀ ਪਹੁੰਚਾਏਗੀ, ਉਹਦੇ ਵਿੱਚੋਂ ਵਾਂਝਾ ਦੂਰ ਰਹਿਣਾ ਚਾਹੀਦਾ ਹੈ।
ਤੇ ਕਿਸ ਤਰੀਕੇ ਦੇ ਨਾਲ ਆਪਣੇ ਵੱਲੋਂ ਕੋਈ ਟੀਮ ਵਗੈਰਾ ਬਣਾਈ ਗਈ? ਕਿਉਂਕਿ ਇੱਕ ਵਾਰੀ ਆਰਡਰ ਹੋ ਗਿਆ, ਉਸ ਤੋਂ ਬਾਅਦ ਕੈਮਿਸਟ ਦੇ ਕੋਲ ਜਿਹੜਾ ਪ੍ਰੋਡਕਟਸ ਪਏ ਨੇ, ਜਿਹੜਾ ਸਟਾਕ ਪਿਆ ਹੈ, ਕਿ ਉਸ ਚੀਜ਼ ਦੇ ਉੱਪਰ ਉਹਨੂੰ ਕੰਮ ਕੀਤਾ ਜਾਏਗਾ ਜਾਂ ਮੈਨੂਫੈਕਚਰਿੰਗ ਜਿਹੜੀ ਹੋ ਰਹੀ ਹੈ ਉਹ ਰੋਕ ਲਗਾਈ ਜਾਏਗੀ ਪਹਿਲਾਂ?
ਨਹੀਂ, ਦੇਖੋ, ਜਿਹੜੀ ਸਾਡੀਆਂ ਜ਼ਿਲ੍ਹਾ ਪੱਧਰ ਦੇ ਉੱਤੇ ਟੀਮਾਂ ਹੁੰਦੀਆਂ ਹੈਗੀਆਂ ਨੇਗੀਆਂ, ਬਾਕੀ ਸਾਰੇ ਲੋਕ ਕੈਮਿਸਟ ਐਸੋਸੀਏਸ਼ਨ ਦਾ ਪੂਰਾ ਸਾਥ ਤੇ ਸਹਿਯੋਗ ਹੈਗਾ। ਉਹਨਾਂ ਨੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਪਹਿਲੀ ਗੱਲ ਤਾਂ ਹੋਏਗੀ ਨਹੀਂ, ਜੇ ਹੋਏਗੀ ਤਾਂ ਉਸ ਦੇ ਵਾਸਤੇ ਟੀਮਾਂ ਹੈਗੀਆਂ ਨੇਗੀਆਂ, ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ।
ਅਕਸਰ ਕਿਹਾ ਜਾਂਦਾ ਵੀ ਐਡਿਕਟਡ ਨੂੰ ਲੈ ਕੇ ਜਿਹੜੇ ਲੋਕ ਨਸ਼ੇ ਦੇ ਵਿੱਚ ਨੇ, ਅਕਸਰ ਇਹਨਾਂ ਮੈਡੀਸਨ ਨੂੰ ਗਲਤ ਯੂਜ਼ ਕੀਤਾ, ਜਿਵੇਂ ਮਿਸਯੂਜ਼ ਦੀ ਗੱਲ ਕੀਤੀ ਹੈ, ਉਹਨਾਂ ਨੂੰ ਕੀ ਅਪੀਲ ਹੈ? ਕਿਉਂਕਿ ਆਪਾਂ ਦੇਖਦੇ ਹਾਂ ਹੋਰ ਵੀ ਕਾਫੀ ਸਾਲਟਸ ਨੇ ਜਿਹੜੇ ਜਿਹੜੇ ਇਸ ਤਰੀਕੇ ਨਾਲ ਯੂਜ਼ ਕੀਤੇ ਜਾਂਦੇ ਆ, ਕੀ ਉਹਨਾਂ ਦੇ ਉੱਪਰ ਵੀ ਸਰਕਾਰ ਦੀ ਕੋਈ ਨਿਗਾਹ ਬਣੀ ਹੋਈ ਹੈ?
ਨਹੀਂ, ਦੇਖੋ, ਜਿਹੜੀ ਵੀ ਚੀਜ਼ ਨਸ਼ੇ ਦੇ ਤੌਰ ਦੇ ਉੱਤੇ ਦਵਾਈ ਲੈ ਕੇ ਮਿਸਯੂਜ਼ ਕੀਤੀ ਜਾਂਦੀ ਹੈਗੀ ਹੈ, ਇਸ ਦੇ ਉੱਤੇ ਨਿਗਾਹ ਤੇ ਸਾਡੇ ਸਾਰੇ ਐਨ ਜੀ ਓਜ਼ ਦੇ ਵੱਲੋਂ, ਸਾਡੇ ਸਾਰੇ ਡਾਕਟਰ ਸਾਹਿਬਾਨ ਵੱਲੋਂ, ਤੁਹਾਡੇ ਮੀਡੀਆ ਸਾਥੀ ਵੱਲੋਂ ਸਭ ਨੂੰ ਇਹੀ ਅਪੀਲ ਹੈ ਕਿ ਇਹਨਾਂ ਤੋਂ ਦੂਰ ਰਿਹਾ ਜਾਵੇ ਤੇ ਬਾਕੀ ਇਨਸਾਨ ਦੀ ਆਪਣੀ ਉਹਦੇ ਵਿੱਚ ਇਹਨੂੰ ਛੱਡ ਕੇ ਆਪਣੀ ਰੋਜ਼ ਰੋਜ਼ਾਨੇ ਦੇ ਕੰਮ ਦੇ ਵਿੱਚ ਜੁੜੇ ਤਾਂ ਕਿ ਇਸ ਨਸ਼ਿਆਂ ਤੋਂ ਬਚਿਆ ਜਾ ਸਕੇ।
ਨਾਰਮਲ ਪਰਸਨ ਨੂੰ ਅਗਰ ਡਾਕਟਰ ਗਾਈਡ ਕਰਦਾ ਵੀ ਇਹ ਮੈਡੀਸਨ ਲਿੱਤੀ ਜਾਵੇ ਤਾਂ ਕਿੰਨੀ ਐਮਜੀ ਤੇ ਕਿੰਨੇ ਦਿਨ ਚ ਕਿੰਨੀ ਵਾਰ ਲਿੱਤੀ ਜਾ ਸਕਦੀ?
ਕਿਹੜੀ ਵਾਲੀ ਇਹ ਪ੍ਰੀਗੈਬਲਿਨ ਜੀ? ਪ੍ਰੀਗੈਬਲਿਨ ਦੇਖੋ ਇਦਾਂ ਹੁੰਦੀ ਹੈਗੀ ਕਿ ਉਮਰ ਦੇ ਹਿਸਾਬ ਨਾਲ ਔਰ ਫਿਰ ਉਸ ਤੋਂ ਬਾਅਦ ਕਿਸ ਬਿਮਾਰੀ ਦੇ ਵਿੱਚ ਕਿਸ ਸਟੇਜ ਦੇ ਉੱਤੇ ਯੂਜ਼ ਕੀਤੀ ਜਾਂਦੀ ਹੈ, ਇਹ ਸਾਡੇ ਐਕਸਪਰਟਸ ਹੀ ਉਸ ਦੇ ਉੱਤੇ ਉਹਦੀ ਡੋਜ਼ ਤੈਅ ਕਰਦੇ ਨੇ ਕਿ ਉਹੀ ਦੱਸਦੇ ਨੇ।
ਧੰਨਵਾਦ। ਸੋ ਪੂਰੀ ਜਾਣਕਾਰੀ ਸਾਡਾ ਇਸ ਸਮੇਂ ਸਿਵਲ ਸਰਜਨ ਡਾਕਟਰ ਜਤਿੰਦਰ ਕਾਂਸਲ ਵੱਲੋਂ ਦਿੱਤੀ ਗਈ ਹੈ। ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ ਇਹ ਮੈਡੀਸਨ ਹੈ ਉਸ ਦਾ ਇੱਕ ਮਿਆਰ ਜਿਹੜਾ ਕਿ ਉਹ ਕਰਤਾ ਗਿਆ ਕਿ ਪਚੱਤਰ ਐਮ ਜੀ ਦੀ ਡੋਜ਼ ਹੈ ਉਹ ਕੈਮਿਸਟ ਸ਼ਾਪ ਦੇ ਉੱਪਰ ਵਿਕ ਸਕੇਗੀ ਤੇ ਡਾਕਟਰ ਦੇ ਵੱਲੋਂ ਉਹੀ ਰਿਕਮੈਂਡ ਹੈ ਉਹ ਕੀਤੀ ਜਾ ਸਕਦੀ ਹੈ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਸੌ ਐਮ ਜੀ ਡੋਜ਼ ਵੀ ਜਿਹੜੀ ਕਿ ਬਣਦੀ ਸੀ ਤੇ ਉਸ ਤੋਂ ਵੱਧ ਵਾਲੀ ਵੀ, ਤੇ ਜਿਸ ਦੇ ਨਾਲ ਲੋਕ ਜਿਹੜੇ ਕਿ ਐਡਿਕਟਡ ਹੁੰਦੇ ਸਨ, ਉਸ ਨੂੰ ਇੱਕ ਨਸ਼ੇ ਦੇ ਤੌਰ ਤੇ ਵਰਤਿਆ ਜਾਂਦਾ ਸੀਗਾ ਤੇ ਉਸ ਦਾ ਮਿਸਯੂਜ਼ ਲਗਾਤਾਰ ਕੀਤਾ ਹੈ। ਸੋ ਇੱਕ ਫੈਸਲਾ ਜਿਹੜਾ ਕਿ ਹੁਣ ਲੋਕਾਂ ਦੇ ਹੱਕ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ ਕਿ ਲੋਕ ਇਸ ਚੀਜ਼ ਤੋਂ ਦੂਰ ਹੋ ਸਕਣਗੇ, ਇਸ ਚੀਜ਼ ਨੂੰ ਇੱਕ ਨਸ਼ੇ ਦੇ ਤੌਰ ਤੇ ਵਰਤੋਂ ਨਹੀਂ ਕੀਤੀ ਜਾ ਸਕੇ। ਸੋ ਪੰਜਾਬ ਸਰਕਾਰ ਲਗਾਤਾਰ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਵਾਸਤੇ ਪੁਖਤੇ ਕਦਮ ਚੱਕਦੀ ਜਿਹੜੀ ਦਿਖਾਈ ਦੇ ਰਹੀ ਹੈ। ਉਸ ਦੇ ਤਹਿਤ ਜਿਹੜਾ ਕਿ ਕਦਮ ਚੱਕਿਆ ਗਿਆ ਕਿ ਪ੍ਰੀਗਾਬਲਿਨ ਨਾਮ ਦੀ ਜਿਹੜੀ ਮੈਡੀਸਨ ਹੈ ਉਸ ਦੇ ਉੱਪਰ ਬੈਨ ਕੀਤਾ ਗਿਆ ਤੇ ਮੈਨੂਫੈਕਚਰਿੰਗ ਦੇ ਉੱਪਰ ਜਿਹੜੀ ਰੋਕ ਹੈ ਉਹ ਲਗਾਈ ਜਾ ਸਕਦੀ ਹੈ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।